ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਣੇ ਘਰ ਦੀ ਹੈਗੀ ਖੁਦ ਦੇ, ਤੇ ਚੰਗੀ ਆਪਾਂ ਨੀਲੀ ਰਾਵੀ ਨਸਲ ਦੀ ਝੋਟੀ ਲੈ ਕੇ ਆਏ ਆ, ਤਿੰਨ ਤੋਂ ਚਾਰ ਦਿਨਾਂ ਦੀ ਸੂਈ ਵੀ, ਬੌਲੇ ਤੋਂ ਖਾਲੀ ਆ ਤੇ ਚੰਗੀ ਕੋਈ ਕੁਆਲਿਟੀ ਆ, ਤੇ ਦਸ ਕਿਲੋ ਬੌਲਾ ਇਹ ਥੱਲੇ ਰੈਡੀ ਆ। ਤੇ ਮਿਲਕ ਕੰਪੈਸਿਟੀ ਇਹਦੀ ਜਿਹੜੀ ਰਹੂਗੀ, ਆਪਾਂ ਬੱਚੇ ਨਾਲ ਕਰਾਵਾਂਗੇ ਗੱਲਬਾਤ ਤੇ ਐਡਰੈਸ ਪੁੱਛਾਂਗੇ, ਸਾਰੀ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਵੀਡੀਓ ਨਾਲ ਐਂਡ ਤਾਈਂ ਬਣੇ ਰਹੋ। ਆ ਜਾ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ।
ਹੋਰ ਠੀਕ ਠਾਕ ਹੋ?
ਹਾਂਜੀ। Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ
ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰੋ, ਵਧੀਆ ਵਧੀਆ ਕਮੈਂਟ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ।
ਓਕੇ, ਤੇ ਅੱਜ ਦੀ ਝੋਟੀ ਪੁੱਤ ਕੀ ਆ ਇਹ, ਦੱਸ ਕੇ ਇਹਦਾ ਡਿਟੇਲ।
ਇਹ ਝੋਟੀ ਬਈ ਪਹਿਲਾ ਸੂਆ ਸੂਈ ਆ।
ਹਾਂ ਓਕੇ, ਤੇ ਮੂੰਹੋਂ ਵੀਰੇ ਇਹ ਦੋ ਦੰਦ ਪੂਰੇ ਕਰਕੇ ਤੇ ਚੌਕ ਦੇ ਚੱਕਣ ਲੱਗੀ ਵੀ ਆ, ਠੀਕ ਆ, ਭਾਵੇਂ ਪੱਟ ਕੇ ਲੈ ਜਾਓ।
ਮੂੰਹੋਂ ਵੀ
ਤੇ ਮਗਰ ਕੀ ਆ ਗਿਆ?
ਮਗਰ ਵੀ ਆ ਦੇਖੋ ਇਹਦੇ ਕਿੰਨੀ ਸੋਹਣੀ ਕੱਟੀ ਆ।
ਤੇ ਬੌਲਾ ਕਿੰਨਾ ਰੈਡੀ ਆ?
ਬੋਲਾ ਵੀ ਇਹਦੇ ਥੱਲੇ ਦਸ ਲੀਟਰ ਰੈਡੀ ਆ।
ਤੇ ਦੁੱਧ ਦੀ ਕੀ ਕੰਪੈਸਿਟੀ ਰਹੂਗੀ ਇਹਦੀ?
ਦੁੱਧ ਦੀ ਵੀ ਇਹਦੀ ਤੇਰਾਂ ਪਲੱਸ।
ਨਹੀਂ ਪੁੱਤ, ਬਾਰਾਂ ਬਾਰਾਂ ਹੀ ਦਿਓ, ਆਪਾਂ ਤੇਰਾਂ ਕਹਿਣਾ ਹੀ ਨਹੀਂ, ਕੋਈ ਗੱਲ ਨਹੀਂ, ਠੀਕ ਆ।
ਬਾਰਾਂ।
ਤੇ ਸਿੰਗ ਸੁੰਗ ਪੂਰੀ ਓਕੇ ਆ, ਬਸ ਕਿਤੇ ਖੁੰਝੀ ਤਾਂ ਹੈ ਨਹੀਂ, ਨੀਲੀ ਰਾਵੀ ਨਸਲ ਚ ਆ ਗਈ। ਤੇ ਬਾਕੀ ਦਾ ਵੀਰੇ ਤੁਹਾਡਾ ਧੰਨਵਾਦ, ਅੱਜ ਆਪਣੇ ਘਰ ਦੀ ਵੀਡੀਓ ਆ, ਠੀਕ ਆ।
ਤਿੰਨ ਚਾਰ ਦਿਨ ਹੋ ਗਏ ਸੂਈ।
ਬਹੁਤ ਪਿਆਰ ਦਿੰਦੇ ਆ ਤੁਸੀਂ, ਬਹੁਤ ਦੂਰ ਲੈ ਕੇ ਜਾਂਦੇ ਆਪਣਾ ਚੈਨਲ, ਚੰਗੀ ਗੱਲ ਆ ਤੁਹਾਡੀ, ਤੁਹਾਡੇ ਆਸਰੇ ਨਾਲ ਚੈਨਲ ਚੱਲਦਾ ਤੇ ਤੁਸੀਂ ਚਲਾ ਰਹੇ ਆ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਤੇ ਆਪਾਂ ਚੰਗੀਆਂ ਤੋਂ ਚੰਗੀਆਂ, ਇੱਕ ਹੋਰ ਖੜੀ ਹੈਗੀ ਹਰਿਆਣੇ ਦੀ ਝੋਟੀ, ਇਹਦੀ ਵੀਡੀਓ ਫੇਰ ਕਰਾਂਗੇ ਆਪਾਂ ਅਪਲੋਡ, ਠੀਕ ਆ ਜੀ। ਤੇ ਇਹ ਥੱਲੇ ਦਸ ਲੀਟਰ ਬੌਲਾ ਰੈਡੀ ਆ ਤੇ ਬਾਰਾਂ ਦੀ ਇਹਦੀ ਮਿਲਕ ਕੰਪੈਸਿਟੀ ਰੂ ਦੇ ਨੇ ਤੇਰੇ ਦੇਣਾ, ਕੁਆਲਿਟੀ ਚੰਗੀ ਹੈਗੀ। ਤੇ ਪੁੱਤ ਖੋਲ ਲਾ, ਤੋੜ ਕੇ ਦਿਖਾ ਦਈਏ। ਤੇ ਲੇਵਾ ਲੂਵਾ ਦੇਖਿਓ ਤੁਸੀਂ, ਨਸਲਾਂ ਨਸਲਾਂ ਦਾ ਪਤਾ ਲੱਗਦਾ ਹੁੰਦਾ ਇੱਥੋਂ। ਤੇ ਸਿੰਗ ਦੇਖੋ ਕਿਹੋ ਜਿਹਾ ਬਰੀਕ, ਤੇ ਮੱਥਾ ਦੇਖੋ ਜਮਾ ਬਰੀਕ ਕੂੰਜ ਵਰਗਾ ਤਾਂ ਤੋਂ। ਆਹ ਦੇਖੋ ਜੀ, ਸਿੰਗ ਸੁੰਗ ਕਰੋ ਚੈੱਕ, ਤੇ ਜਿੱਥੇ ਮਰਜ਼ੀ ਤੋਰੀ ਫਿਰੋ, ਇੰਨੀ ਸੋਹਣੀ ਝੋਟੀ ਆ। ਤੇ ਕੁੰਬਲਾ ਦੇਖੋ, ਭੋਰਾ ਵੀ ਨਹੀਂ। ਤੇ ਮਿਲਕ ਵੇਨ ਦੇਖੋ ਪਹਿਲੇ ਸੂਏ 'ਚ ਮੈਂ ਦੇਖੋ ਰੱਸਾ ਪੈ ਵਰਗੀ ਆਉਂਦੀ ਆ। ਤੇ ਤੋਰ ਪੁੱਤ ਲੰਮੀ, ਬਾਰਿਸ਼ ਦਾ ਟਾਈਮ ਆ, ਮੀਂਹ ਪਈ ਜਾਂਦਾ ਵੀਰੇ। ਤੇ ਲੇਵਾ ਦੇਖੋ ਤੁਸੀਂ, ਵੀਡੀਓ ਬਣਾਉਣ ਦਾ ਟਾਈਮ ਆਪਣਾ ਸਾਢੇ ਕੁ ਤਿੰਨ ਵਜੇ ਦਾ, ਚਾਰ ਵਜੇ ਦਾ, ਤੇ ਦੋ ਤਿੰਨ ਘੰਟੇ ਚਵਾਈ ਚ ਬੱਕ ਹੋਈ ਆ। ਆਹ ਦੇਖੋ ਬਾਰਿਸ਼ ਹੋਈ ਜਾਂਦੀ ਆ, ਕਰਿਓ ਚੈੱਕ। ਲੈ ਚੱਲ ਲੰਮੀ ਪੁੱਤ ਝੋਟੀ, ਕਿਆ ਬਾਤ ਆ ਗਈ, ਕੋਈ ਕਹਿਣ ਦੀ ਗੱਲ ਨਹੀਂ, ਆਪਾਂ ਨਗੀਨੀ ਕੱਢ ਕੇ ਲਿਆਵਾਂ, ਨਹੀਂ ਵੀਡੀਓ ਪਾਉਂਦੇ ਨਹੀਂ। ਆਹ ਦੇਖੋ ਜੀ ਬਾਰਿਸ਼ ਆ ਪੁੱਤ, ਇੱਧਰ ਕੈਮਰਾ ਖਰਾਬ ਹੋ ਜੂ, ਲੈ ਚੱਲੋ ਅੰਦਰ। ਤੇ ਚਵਾਈ ਤੁਹਾਨੂੰ ਕਰਕੇ ਦਿਖਾਵਾਂ, ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਜੀ, ਤਿੰਨ ਤਰੀਕ ਆ ਵੀਰੇ ਅੱਜ, ਠੀਕ ਆ ਜੀ। ਤੇ ਕਰ ਲਓ ਚੈੱਕ, ਵੱਡੀ ਪੂਰੇ ਵੱਡੇ ਕੱਦ ਕਾਠ ਦੀ ਝੋਟੀ ਆ, ਤੇ ਥੱਲਿਓਂ ਅੰਤ ਹੀ ਕੋਈ ਨਹੀਂ, ਕੋਈ ਸਾਈਡ ਨਹੀਂ, ਕੋਈ ਕੁਛ ਨਹੀਂ, ਕੱਲਾ ਕੱਲਾ ਥਣ ਲੱਗਿਆ ਵਾ। ਲੈ ਚੱਲ ਲੈ ਚੱਲ ਪੁੱਤ ਗਾਂਹ। ਆਹ ਕਰੋ ਜੀ ਚੈੱਕ, ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਜੀ, ਕਿਆ ਬਾਤ ਆ, ਥੱਲੇ ਤੋਂ ਲੇਵਾ ਫੇਰ ਕਰੋ ਚੈੱਕ, ਬਹੁਤ ਟੌਪ ਦੀ ਝੋਟੀ ਆ ਵੀਰੇ, ਕੁਆਲਿਟੀ ਦੇਖੋ ਤੁਸੀਂ ਥੱਲਿਓਂ ਲੇਵੇ ਦੀ। ਆਹ ਦੇਖੋ ਕੱਲਾ ਕੱਲਾ ਥਣ ਤੇ ਸਿੰਗ ਸੁੰਗ, ਖੁੰਝਣ ਵਾਲੀ ਗੱਲ ਤਾਂ ਕੋਈ ਹੈ ਹੀ ਨਹੀਂ। ਤੇ ਮੂਹਰੋਂ ਵੀ ਦੇਖੋ, ਫੁੱਟ ਵਾਂਗੂ ਮੂਹਰ ਨੂੰ ਹਵਾਨਾ ਪਿਆ, ਦੇਖੋ ਜੀ, ਠੀਕ ਆ ਜੀ। ਤੇ ਹੁਣ ਪਸਮਾ ਚ ਆ ਜੂਗੀ, ਪਸਮਾ ਕਰਾਉਨੇ ਆਪਾਂ। ਛੱਡੋ ਪੁੱਤ ਬੱਚਾ।
ਨਹੀਂ ਕਰੋ ਚੈੱਕ, ਮਗਰ ਵੀ ਕੱਟੀ ਆ ਗਈ ਵੀਰੇ ਇਹਦੇ। ਤੇ ਓਕੇ, ਛੱਡੀ ਪੁੱਤ ਕਰਾ।
ਆ ਜਾ, ਆ ਜਾ।
ਕੁਆਲਿਟੀ ਬਹੁਤ ਵਧੀਆ ਪੁੱਤ, ਬਹੁਤ ਠੀਕ।
ਆ ਜਾ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਝਗਾ ਪੁੱਤ ਬੱਚਾ ਪਰੇ ਨੂੰ ਕਰ ਲਾ, ਮਾੜੀ ਝੋਟੀ ਧੱਕ ਕੇ ਕਰ ਲਾ। ਹਿਲਦੀ ਨਹੀਂ ਵੀਰੇ ਜਿੱਥੇ ਖੜ ਗਈ ਤੇ ਕੋਈ ਚੱਕਰ ਹੀ ਨਹੀਂ ਇਹੋ ਜਿਹਾ ਬੱਚਾ ਚਾਹੁੰਦਾ ਤੁਸੀਂ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਹੋ ਜਾ ਪੁੱਤ ਪਾਸੇ, ਮੈਂ ਤੁਹਾਨੂੰ ਚਵਾਈ ਆਪ ਕਰਕੇ ਦਿਖਾਉਂਗਾ ਝੋਟੀ ਦੀ। ਝੋਟੀ ਇੱਕ ਨੰਬਰ ਆ। ਤੇ ਉਹਦੇ ਪੁੱਤ ਤੋਂ ਜਿਹੜਾ ਮਰਜ਼ੀ ਬੈਠੀ ਚੱਲੇ, ਜਿਹੜਾ ਮਰਜ਼ੀ ਉੱਠੀ ਚੱਲੇ, ਕੋਈ ਐਸਾ ਵੈਸਾ ਚੱਕਰ ਨਹੀਂ। ਨਾ ਛੱਡ ਦੇ ਪੁੱਤ, ਉੱਠ ਖੜ ਪਰੇ, ਬਾਲਟੀ ਧਰ ਕੇ ਭਾਵੇਂ ਦੂਜੇ ਘਰੋਂ ਮੁੜਿਆ। ਹੋਰ ਵੀਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ ਇੰਨਾ ਪਿਆਰ ਬਖਸ਼ਣ ਲਈ। Dhillon dairy Farm Bathinda ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਜਲਦੀ ਜਲਦੀ ਵੀਡੀਓ ਤੋਂ ਸ਼ੇਅਰ ਕਰ ਦਿਆ ਕਰੋ। ਓਕੇ ਜੀ, ਆਪਾਂ ਤੁਹਾਨੂੰ ਸਾਰੀ ਚਵਾਈ ਕਰਕੇ ਦਿਖਾਉਣੇ ਆ। ਆ ਜਾਓ, ਬਣੇ ਰਹੋ ਵੀਡੀਓ ਨਾਲ ਐਂਡ ਤਾਈਂ। ਤੇ ਤੁਹਾਨੂੰ ਨਗੀਨਾ ਕੱਢ ਕੇ ਦਿੱਤਾ ਵੀਰੇ। ਆ ਦੇਖੋ ਥਣ ਥਣ ਪਸਮਾ ਚ ਆ ਗਈ ਆ ਝੋਟੀ, ਕਿਆ ਬਾਤ ਆ। ਦੇਖੋ ਫਲੀਆਂ ਵਰਗੇ ਥਣ ਆ ਕੱਲੇ ਕੱਲੇ। ਆ ਦੇਖੋ, ਦਿਖਾ ਦਿਓ ਪੁੱਤ ਨੇੜ ਤੋਂ ਭਾਵੇਂ। ਆ ਦੇਖੋ ਜੀ, ਕਰੋ ਚੈੱਕ, ਕੱਲੇ ਕੱਲੇ ਥਣ। ਆ ਦੇਖੋ, ਆ ਦੇਖ ਲਓ ਖਾਲੀ ਬਾਲਟੀ, ਦਸ ਕਿਲੋ ਬੋਲਾ ਵੀਰੇ, ਤੁਸੀਂ ਸਾਢੇ ਨੌ ਮੰਨ ਲਓ, ਜਮਾ ਰੈਡੀ ਆ। ਤੇ ਧਾਰਾਂ ਧੂਰਾਂ ਦੇਖੋ ਵੀ ਕਮਾਲ ਦੀਆਂ। ਬਸ ਆਪਾਂ ਸਾਢੇ ਕੁ ਤਿੰਨ ਚਾਰ ਵਜੇ ਵੀਡੀਓ ਬਣਾ ਰਹੇ ਹਾਂ, ਹੁਣੇ ਅਪਲੋਡ ਕਰ ਦਿਆਂਗੇ ਤੁਹਾਡੇ ਵਾਸਤੇ। ਤੇ ਕਰ ਲਿਓ ਜਿਹਨੇ ਜਿਹਨੇ ਸੰਪਰਕ ਕਰਨਾ। ਤੇ ਮੁੱਲ ਆਪਾਂ ਕਰਾਂਗੇ ਜਾਇਜ਼ ਹੋਊਗਾ ਫੋਨ ਤੇ। ਤੇ ਚੰਗੀ ਆ ਝੋਟੀ, ਉਸ ਹਿਸਾਬ ਨਾਲ ਹੀ ਫੋਨ ਲਾਇਓ ਜੀ, ਠੀਕ ਆ। ਕੋਈ ਵੀ ਕਮੀ ਨਹੀਂ ਇਹਦੇ 'ਚ, ਕੋਈ ਵੀ। ਤੀਜੇ ਤੋਂ ਚੌਥਾ ਦਿਨ ਆਈ ਸੂਈ ਨੂੰ ਆ, ਮੂਹਰਲੇ ਥਣਾਂ ਦੀ ਚਵਾਈ ਹੋ ਰਹੀ ਆ। ਆਈ ਜਾਂਦੇ ਪੁੱਤ ਚਵਾਈ ਵਿੱਚ ਕਰੀ ਚਲੋ, ਬਾਰਿਸ਼ ਅੱਜ ਪਈ ਜਾਂਦੀ ਆ, ਠੀਕ ਆ ਜੀ। ਮਹੀਨੇ ਦਾ ਕਨਫਰਮ ਨਹੀਂ ਵੀ ਕਿਹੜਾ, ਤੇ ਤਰੀਕ ਅੱਜ ਤਿੰਨ ਆ ਗਈ। ਲੱਤ ਕੱਢ ਪੁੱਤ ਓਏ, ਲੱਤ ਕੱਢ, ਬਸ। ਜਿਵੇਂ ਮਰਜ਼ੀ ਜਿਵੇਂ ਪਹਿਲਣਾ ਲੱਤ ਕਢਾਈ ਚੱਲੋ, ਹਿਲਾਈ ਚੱਲੋ, ਐ ਕੋ ਕਹਿੰਦੀ ਨੀ। ਧਾਰਾਂ ਦੇਖੋ ਤੁਸੀਂ, ਕਿਆ ਬਾਤ ਆ। ਬੋਲਾ ਦੁੱਧ ਲਾ ਲਓ, ਬੋਲਾ ਲਾ ਲਓ, ਤੁਹਾਡੇ ਸਾਹਮਣੇ ਕੱਢ ਕੇ ਦਿਖਾਵਾਂਗੇ ਜਮਾ, ਤੇ ਕੋਈ ਸ਼ੱਕ ਨਹੀਂ। ਬਹੁਤ ਬਹੁਤ ਧੰਨਵਾਦ ਫੇਰ ਕਰਦੇ ਹਾਂ ਤੁਹਾਡਾ ਵੀਰੋ, ਤੁਹਾਡੇ ਆਸਰੇ ਨਾਲ ਚੈਨਲ ਚੱਲਿਆ ਤੇ ਧੰਨਵਾਦ ਤੁਹਾਡਾ। ਤੇ ਸੁੱਖ ਨਾਲ ਆਪਣੇ ਕੋਲੇ ਕੰਮ ਹੁਣ ਪੂਰਾ ਹੀ ਆ, ਤੇ ਘਰੇ ਆਪਾਂ ਨੂੰ ਟਾਈਮ ਘੱਟ ਹੀ ਮਿਲਦਾ, ਜੇ ਕੋਈ ਨਗੀਨਾ ਹੀ ਮਿਲਦਾ ਫੇਰ ਲੈ ਕੇ ਆਏ। ਨਗੀਨਾ ਆਪਾਂ ਇਹਨੂੰ ਕਹਿ ਸਕਦੇ ਆ, ਤੇ ਆਪਣਾ ਉਹ ਕੰਮ ਤਾਂ ਹੈ ਨਹੀਂ ਵੀ ਇਹਦੇ ਗਾਨੀਆਂ ਧਲਿਆਰੇ ਪਾ ਕੇ ਉੱਤੇ ਫੁਲਕਾਰੀ ਜੀ ਪਾ ਦੇ, ਜਿਹੜੀ ਚੀਜ਼ ਆ ਉਹਨੇ ਚੀਜ਼ ਹੀ ਰਹਿਣਾ, ਠੀਕ ਆ ਜੀ। ਤੇ ਕਰੀ ਚੱਲਿਓ ਚੈੱਕ, ਨੀਲੀ ਰਾਵੀ ਨਸਲ ਚ ਆ ਗਈ ਤੇ ਕੋਈ ਵੀ ਕਮੀ ਨਹੀਂ ਹੈਗੀ ਇਹ ਚ ਭੋਰਾ ਵੀ। ਆਹ ਦੇਖੋ ਜੀ, ਇਕੱਠੇ ਜਮਾ ਥਣ ਮੁੱਕੇ ਆ, ਕੋਈ ਧੁੜਕ ਵਾਲੀ ਗੱਲ ਨਹੀਂ। ਘੱਟ ਤੋਂ ਘੱਟ ਡੇਢ ਕਿਲੋ ਦੀ ਝੋਟੀ ਦੀ ਗਾੜੀ ਆ ਪਹਿਲਣ ਦੀ, ਤੇ ਅਜੇ ਇਹਨੇ ਦੁੱਧ ਤੇ ਆਉਣਾਗਾ, ਤੇ ਕੋਈ ਗੱਲ ਹੀ ਨਹੀਂ ਇਹੋ ਜਿਹੀ ਵੈਸੇ। ਮਾੜਾ ਮੋਟਾ ਜੇ ਆਪਾਂ ਕਹਿ ਦਈਏ ਬੱਚੇ ਨੂੰ ਬਾਹਲਾ ਜਗਾਤਾ, ਉਹ ਕੋਈ ਜਗਾਇਆ ਨਹੀਂ ਇੰਨਾ, ਵੱਧ ਤੋਂ ਵੱਧ ਅੱਧਾ ਕਿਲੋ ਨੂੰ ਮੂੰਹ ਮਾਰਿਆ ਹੋਊ, ਪਾਈਆ ਨੂੰ ਮਾਰਿਆ ਹੋਊਗਾ। ਤੇ ਰੇਟ ਆਪਾਂ ਇਹਦਾ ਕਰਾਂਗੇ ਫੋਨ ਤੇ, ਤੇ ਕਰਾਂਗੇ ਜਮਾ ਜਾਇਜ਼ ਆ। ਮਗਰਲੇ ਥਣਾਂ ਦੀ ਚਵਾਈ ਕਰੀ ਚੱਲੋ ਚੈੱਕ।
ਆਈ ਜਾਂਦਾ ਪੁੱਤ,
ਹੂੰ।
ਕਰੀ ਚੱਲਿਓ ਚੈੱਕ, ਵੀਡੀਓ ਨੂੰ ਐਂਡ ਤਾਈਂ ਬਣੇ ਰਹੋ। ਬਾਕੀ ਤਾਂ ਵੀਰੇ ਜੇ ਆਪਾਂ ਚੰਗੇ ਸਾਈਲੇਜ ਵਗੈਰਾ ਪਾਵਾਂਗੇ, ਪਸ਼ੂ ਨੂੰ ਚੰਗੀ ਕੇਅਰ ਕਰਾਂਗੇ, ਆਪਾਂ ਦੁੱਧ ਲੈ ਲਾਂਗੇ। ਦੁੱਧ ਹੁੰਦਾ ਸੇਵਾ ਦਾ ਹਨਾ, ਇਹ ਆਪਾਂ ਨੂੰ ਵੀ ਪਤਾ, ਨਿਆਣਿਆਂ ਨੂੰ ਵੀ ਪਤਾ, ਸਿਆਣਿਆਂ ਨੂੰ ਵੀ ਪਤਾ ਜੀ। ਤੇ ਜੇ ਆਪਾਂ ਸੇਵਾ ਨਾ ਕਰਾਂਗੇ, ਕੁਆਲਿਟੀ ਪਸ਼ੂ ਦੀ ਹੋਵੇ ਦੁੱਧ ਫੇਰ ਦਿੰਦਾ, ਤੇ ਨਹੀਂ ਦੁੱਪੜ ਨੂੰ ਤਾਂ ਜਿੰਨਾ ਮਰਜ਼ੀ ਪਾਈ ਚੱਲੋ। ਤੇ ਸਿੰਗ ਸੁੰਗ ਤੁਸੀਂ ਕਰ ਲਿਆ ਚੈੱਕ, ਇੱਕ ਨੰਬਰ ਝੋਟੀ ਆ। ਆ ਥਣ ਦੇ ਉੱਤੇ ਵੀ ਨਿਸ਼ਾਨ ਹੈਗੇ ਆ ਇਹਦੇ, ਠੀਕ ਆ ਜੀ, ਨੀਲੀ ਰਾਵੀ ਦੇ ਮੱਥੇ 'ਚ ਵੀ ਤੇ ਅੱਖਾਂ ਵੀ ਹੈਗੀਆਂ, ਪੈਰ ਵੀ ਹੈਗੇ ਆ। ਕਰੀ ਚੱਲੋ ਚੈੱਕ। ਦੁੱਧ ਜਿਹੜਾ ਹੈਗਾ ਤੁਹਾਡੇ ਸਾਹਮਣੇ ਕੱਢ ਕੇ ਦਿਖਾਉਣਾ ਜਾਵਾਂ, ਤੇ ਕਿਤੋਂ ਵੀ ਖੁੰਝੀ ਨਹੀਂ ਝੋਟੀ। ਮੁੱਲ ਫੋਨ ਤੇ ਕਰ ਲਾਂਗੇ, ਕਰ ਲਿਓ ਸੰਪਰਕ। ਤੇ ਵੀਡੀਓ ਬਣਾਉਣ ਵਾਲਾ ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਕਿਸੇ ਵੀ ਵੀਰ ਨੇ ਵੀਡੀਓ ਬਣਾਉਣੀ ਆ, ਸੱਚੀ ਸੁੱਚੀ ਵੀਡੀਓ ਬਣਾਉਣੀ ਆ ਜੀ, ਗਲਤ ਆਪਾਂ ਵੀਡੀਓ ਨਾ ਕਿਸੇ ਦੀ ਪਾਉਣੀ ਆ, ਨਾ ਆਪਾਂ ਨੂੰ ਲੋੜ ਆ। ਵਧੀਆ ਵੀਡੀਓ ਪਾਵਾਂਗੇ, ਸਾਫ਼ ਸੁਥਰਾ ਕੰਮ ਕਰਾਂਗੇ, ਕੋਈ ਪੈਸੇ ਦੀ ਖਾਤਰ ਗਲਤ ਵੀਡੀਓ ਅਪਲੋਡ ਨਹੀਂ ਕਰਦੇ। ਤੇ ਇੱਕ ਬੇਨਤੀ ਬਾਈ ਮੈਂ ਤੁਹਾਨੂੰ ਹੋਰ ਕਰਦਾ, ਕਿਸੇ ਦੇ ਵੀ ਘਰ ਦੀ ਵੀਡੀਓ ਹੁੰਦੀ ਆ ਉਹਦੀ ਮੇਰੀ ਕੋਈ ਗਾਰੰਟੀ ਨਹੀਂ ਹੁੰਦੀ, ਉਹ ਤੁਸੀਂ ਤਸੱਲੀ ਆਪ ਕਰ ਲੈਣੀ ਹੁੰਦੀ ਆ, ਤੇ ਆਪਣੇ ਘਰ ਦੀ ਆਪਣੀ ਫੁੱਲ ਤਸੱਲੀ ਹੋਊਗੀ। ਭਾਵੇਂ ਦੀ ਆਨਲਾਈਨ ਮੰਗਾਇਓ, ਭਾਵੇਂ ਦੀ ਆਫਲਾਈਨ ਮੰਗਾਇਓ, ਉਹ ਤੁਹਾਡੀ ਸਿਰਦਰਦੀ ਆ। ਘਰ ਦੀ ਵੀਡੀਓ ਦੀ ਆਪਣੀ ਗਾਰੰਟੀ ਹੋਊ, ਦੂਜੇ ਦੀ ਵੀਡੀਓ ਦੀ ਆਪਣੀ ਕੋਈ ਗਾਰੰਟੀ ਨਹੀਂ। ਸਿਰਫ ਆਪਾਂ ਦਸ ਮਿੰਟ ਜਾਂ ਵੀਹ ਮਿੰਟ ਅਗਲੇ ਦੇ ਘਰੇ ਜਾਂਦੇ ਆਂਗੇ ਤੇ ਵੀਡੀਓ ਕਰਕੇ ਆਉਣੇ ਆਂਗੇ, ਠੀਕ ਆ ਜੀ। ਵੈਸੇ ਆਪਾਂ ਚੰਗੇ ਬੰਦੇ ਦੀ ਵੀ ਵੀਡੀਓ ਕਰਦੇ ਆ ਜਿਹਦੀ ਕਰਦੇ ਆ, ਤੇ ਮਾੜੇ ਦੀ ਆਪਾਂ ਕਰਨੀ ਕੋਈ ਨਹੀਂ। ਕਰੀ ਚੱਲਿਓ ਚੈੱਕ, ਸਾਰੀਆਂ ਗੱਲਾਂ ਤੁਹਾਨੂੰ ਖੁੱਲ੍ਹ ਕੇ ਦੱਸਤੀਆਂ ਅੱਜ। ਤੇ ਜਿੱਦੇ ਆਪਣੇ ਘਰ ਦੀ ਵੀਡੀਓ ਹੋਇਆ ਕਰੂਗੀ ਉਦੋਂ ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ, ਠੀਕ ਆ ਜੀ। ਪੂਰੀਆਂ ਖੁੱਲ੍ਹ ਕੇ ਭਾਵੇਂ ਦਸ ਬਣੇ ਰਹੋ ਵੀਡੀਓ ਦੇ ਨਾਲ, ਦਸ ਮਿੰਟ ਭਾਵੇਂ ਲੱਗ ਜਾਣ। ਤੇ ਬਾਕੀ ਦਾ ਉਹ ਝੋਟੀ ਮੋਹਰਾ ਨਸਲ ਦੀ ਵੀ ਇੱਕ ਖੜੀ ਹੈਗੀ, ਉਹ ਆਪਾਂ ਪਾਵਾਂਗੇ ਉਹਦੀ ਵੀਡੀਓ ਪੰਜ ਚਾਰ ਦਿਨਾਂ ਨੂੰ, ਜਿੱਦੇ ਦੁੱਧ ਤੇ ਆ ਗਈ ਪੂਰੇ, ਤੇ ਗਿਆਰਾਂ ਕਿਲੋ ਬੌਲਾ ਰੈਡੀ ਆ ਉਹਦੇ ਥੱਲੇ, ਚੰਗੀ ਹੈ ਝੋਟੀ ਉਹ ਪੂਰੀ। ਬੱਚੇ ਨੂੰ ਆਪਾਂ ਜ਼ਰੂਰ ਦੁੱਧ ਛੱਡਾਂਗੇ। ਤੇ ਬਾਲਟੀ ਕਰਤੀ ਆ ਨੇੜੇ, ਤੇ ਦੋ ਘੰਟੇ ਚਵਾਈ ਤੋਂ ਪਹਿਲਾਂ ਆਪਾਂ ਚੋਈ ਆ ਝੋਟੀ ਨੂੰ। ਛੇ ਵਜੇ ਦੀ ਚਵਾਈ ਹੁੰਦੀ ਆ, ਆਪਾਂ ਚਾਰ ਪੌਣੇ ਚਾਰ ਵਜੇ ਚੋ ਰਹੇ ਆ, ਤੇ ਹੁਣੇ ਵੀਡੀਓ ਅਪਲੋਡ ਹੋ ਜਾਣੀ ਹੈ ਇਹਦੀ। ਆਹ ਲਓ ਜੀ, ਬਾਲਟੀ ਜਮ੍ਹਾਂ ਕਰਤੀ ਆ, ਤੇ ਅੱਧਾ ਕਿਲੋ ਆਪਾਂ ਬੱਚੇ ਨੂੰ ਕਿਲੋ ਦੇ ਅੱਧਾ ਕਿਲੋ। ਆਹ ਦੇਖੋ, ਛੱਡੀ ਪੁੱਤ ਬੱਚਾ ਥੱਲੇ, ਬੱਚਾ ਛੱਡ ਦਿਓ, ਬੱਚਾ ਵਿੱਚ ਹੀ ਛੱਡ ਦਿਓ ਵੀਡੀਓ ਦੇ, ਬੰਦ ਨਾ ਕਰੀ ਪੁੱਤ। ਤੇ ਆਹ ਦੇਖੋ ਜੀ, ਛੱਡ ਦਿਓ ਪੁੱਤ ਬੱਚਾ, ਕੋਈ ਨਹੀਂ, ਨਹੀਂ ਡੋਲਦਾ, ਛੱਡ ਦਿਓ, ਕੋਈ ਨਹੀਂ।
ਆ ਬਾਲਟੀ ਚ ਦੁੱਧ ਨਾ ਡੋਲ।
ਕੈਮਰਾ ਨਾ ਪੁੱਤ ਬੰਦ ਕਰੀ, ਆਪਾਂ ਵੀਡੀਓ ਕੱਟ ਕੇ ਨਹੀਂ ਲਾਉਣੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।